ਨਾਮ ਦੱਸ ਦਿਓ ਭਾਜੀ।
ਮੇਰੀ ਅਮਰਤ ਕਾਲੋਂ, ਕਾਲੋਂ ਬੱਸ ਚੱਲਦੀ ਮੇਰੀ, ਮਿੰਨੀ ਬੱਸ ਚੱਲਦੀਆਂ ਐ।
ਕੀ ਹੋਇਆ ਕਿ ਅੱਜ ਅੱਡਾ ਬੰਦ ਕਰਤਾ ਸੀ?
ਧਿਆਨਪੁਰ, ਡੇਰਾ ਬਾਬਾ ਨਾਨਕ ਚੱਲਦੀਆਂ ਬੱਸਾਂ।
ਅੱਜ ਅੱਡਾ ਬੰਦ ਕਰਤਾ, ਕੀ ਵਜ੍ਹਾ ਹੋ ਗਈ ਹੈ?
ਇਹ ਭਾਜੀ ਇਹਦੇ ਰੋਜ਼ ਚੋਰੀ ਹੁੰਦੀ, ਬੈਟਰੀ ਚੋਰੀ ਹੁੰਦੀ ਆ, ਤੇਲ ਚੋਰੀ ਹੁੰਦਾ ਗੱਡੀਆਂ 'ਚ, ਸਭ ਕੁਝ ਚੋਰੀ ਹੁੰਦਾ। ਪੁੱਛਦਾ ਹੀ ਕੋਈ ਨਹੀਂ ਇੱਥੇ। ਜਦੋਂ ਕਮੇਟੀ ਘਰ ਪੁੱਛੀਏ ਤਾਂ ਉਹ ਆਂਦੇ ਅਸੀਂ ਆ ਇਹਦੀ ਪਰਚੀ ਲੈਂਦੇ ਆ ਤੁਹਾਡੇ ਇੱਥੇ ਅੱਡੇ ਦੀ ਜਗ੍ਹਾ ਦੀ, ਤੇ ਬੈਟਰੀਆਂ ਚੋਰੀ ਹੁੰਦੀਆਂ, ਤੇਲ ਚੋਰੀ ਹੁੰਦਾ। ਬੜੀ ਵਾਰੀ, ਤਿੰਨ ਵਾਰੀ ਮੇਰੀ ਗੱਡੀਆਂ 'ਚ ਹੋਇਆ।
ਤੇ ਕਦੀ ਸ਼ਿਕਾਇਤ ਨਹੀਂ ਕੀਤੀ ਕੋਈ?
ਕੀਤੀ ਬੜੀ ਵਾਰੀ, ਉਹ ਆਂਦੇ ਅਸੀਂ ਜਗ੍ਹਾ ਦੀ ਪਰਚੀ ਲੈਂਦੇ ਆ, ਕੋਈ ਇੱਥੇ ਹੈ ਨਹੀਂ ਆ।
ਕੀ ਮੰਗ ਕਰਦੇ?
ਕਾਰਪੋਰੇਸ਼ਨ ਇਹੋ ਕਰਦੇ ਵੀ ਸਾਡਾ ਜੇ ਵਾਲੀ ਵਾਰਸ ਰੱਖੇ, ਜੇ ਪਰਚੀ ਲੈਂਦੇ ਆ 40 ਜਗ੍ਹਾ ਦੀ ਪਰਚੀ ਲੈਂਦੇ ਆ ਤੇ ਜਗ੍ਹਾ ਦੀ ਪਰਚੀ ਲੈਂਦੇ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਤਰੁਣ ਚੀਮਾ ਜੀ।
ਕੀ ਗੱਲ ਹੋਈ ਹੈ, ਅੱਡਾ ਬੰਦ ਕੀਤਾ ਤੁਸੀਂ ਸਵੇਰ ਤੋਂ?
ਅੱਡਾ ਬੰਦ ਜੀ, ਇਹ ਸਤਲੁਜ ਬੱਸ ਆ ਜੀ। ਇਹਨਾਂ ਦਾ ਪਰਸੋਂ ਵੀ ਜਿਹੜਾ ਤੇਲ ਨਿਕਲਿਆ ਸੀ 80 ਲੀਟਰ, ਤੇ ਕੱਲ ਰਾਤ ਇਹਨਾਂ ਦਾ ਫੇਰ ਤਾਲਾ ਤੋੜ ਕੇ ਜਿਹੜਾ ਵਾ 70-80 ਲੀਟਰ ਫੇਰ ਤੇਲ ਨਿਕਲ ਗਿਆ ਵਾ। ਜੇ ਆਪਾਂ ਬੱਸ ਸਟੈਂਡ ਜਿਹੜੇ ਪਰਚੀ ਕੱਟਦੇ ਆ, ਉਹਨਾਂ ਨੂੰ ਦੱਸਿਆ ਵੀ ਭਾਜੀ ਇਹਦਾ ਤੇਲ ਨਿਕਲ ਗਿਆ ਵਾ, ਉਹਨਾਂ ਦੇ ਸਿਰ ਤੇ ਕੋਈ ਨਹੀਂ ਜੂੰ ਰਿਸਕਦੀ। ਉਹ ਕਹਿੰਦੇ ਆ ਜੀ ਪਰਚੀ ਲੈਣੀ ਆ ਲਵੋ, ਨਹੀਂ ਲੈਣੀ ਨਾ ਲਵੋ। ਪਰ ਨਗਰ ਨਿਗਮ ਦੀ ਨਲਾਇਕੀ ਆ ਵੀ ਕੋਈ ਵੀ ਇੱਥੇ ਚੌਂਕੀਦਾਰ ਜਿਹੜਾ ਨਹੀਂ ਰੱਖਿਆ। ਇਹ ਸਾਡੇ ਡਰਾਈਵਰ ਕੰਡਕਟਰ 80 ਰੁਪਏ ਨਾਈਟ ਲੈਂਦੇ ਆ ਤੇ 50 ਰੁਪਏ ਜਿਹੜਾ ਡੇ ਪਰਚੀ ਲੈਂਦੇ ਆ। ਮੈਂ ਨਗਰ ਨਿਗਮ ਨੂੰ ਇਹ ਮੰਗ ਕਰਦਾ ਵਾਂ ਕਿ ਇੱਥੇ ਜਿਹੜਾ ਚੌਂਕੀਦਾਰ ਰੱਖਿਆ ਜਾਵੇ ਕਿ ਦੁਬਾਰਾ ਇਹ ਘਟਨਾ ਨਾ ਵਾਪਰੇ। ਸਾਹਮਣੇ ਐਸਐਸਪੀ ਸਾਹਿਬ ਦਾ ਦਫ਼ਤਰ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਅੱਗੇ ਕੰਡਕਟਰ ਤੁਹਾਨੂੰ ਦੱਸਦਾ ਜੀ।
ਕੀ ਹੋਈ ਸੀ ਜੀ ਅੱਜ ਜਿਹੜਾ ਮਤਲਬ ਅੱਡਾ ਬੰਦ ਕਰਨ ਦਾ ਨੌਬਤ ਆ ਗਿਆ, ਕੀ ਮਾਮਲਾ ਸਾਰਾ?
ਗੱਲ ਤੇ ਕੁਛ ਨਹੀਂ ਅੱਜ ਹੋਈ, ਤੇ ਫੋਨ ਗਿਆ ਸੀ ਮੈਨੂੰ ਇੱਥੋਂ ਇੰਸਪੈਕਟਰ ਦਾ, ਤੇ ਮੈਂ ਦਫ਼ਤਰੋਂ ਹਾਜ਼ਰ ਹੋ ਗਿਆ ਉਸੇ ਵਕਤ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡਾ ਤੇਲ ਚੋਰੀ ਹੋਇਆ ਵਾ, ਠੀਕ ਹੈ ਜੀ, ਤੇ ਇਹਨਾਂ ਨੇ ਰਸਤਾ ਬੰਦ ਕਰਤਾ ਸੀ, ਜਿਹਦੇ ਨਾਲ ਸਰਕਾਰੀ ਜਿਹੜੀ ਇਨਕਮ ਹੈ ਉਹਦੇ 'ਚ ਵਿਘਨ ਪੈ ਰਿਹਾ ਸੀ। ਤੇ ਉਹ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਸਤਾ ਖੋਲ੍ਹੋ ਸਾਡਾ, ਸਾਡੀਆਂ ਗੱਡੀਆਂ ਚੱਲਣ ਤੇ ਪਰਚੀਆਂ ਜਿਹੜੀਆਂ ਉਹ ਕੱਟੀਆਂ ਜਾਣ, ਤੇ ਜੋ ਵੀ ਫੈਸਲਾ ਤੁਸੀਂ ਰਿਟਨ ਦੇ ਵਿੱਚ ਲਿਖ ਕੇ ਦਿਓ, ਜੋ ਤੁਹਾਡੀ ਪ੍ਰੋਬਲਮ ਹੈ, ਉੱਥੇ ਸਾਹਿਬ ਨਾਲ ਗੱਲ ਕਰਾ ਦਿੰਦੇ ਆ, ਅਸਿਸਟੈਂਟ ਕਮਿਸ਼ਨਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ, ਜਾਂ ਉਹਨਾਂ ਜੋ ਵੀ ਇਹਨਾਂ ਦੀ ਪ੍ਰੋਬਲਮ ਹੋਏਗੀ ਉਹ ਹੱਲ ਕੀਤੀ।
ਸਰ, ਇਹ ਮੰਗ ਹੈ ਕਿ ਰਾਤ ਨੂੰ ਚੌਂਕੀਦਾਰ ਚਾਹੀਦਾ, ਬਾਕੀ ਚੌਂਕੀਦਾਰ ਕੋਈ ਨਹੀਂ ਰੱਖਿਆ ਇੱਥੇ ਜੀ?
ਨਹੀਂ, ਉਹ ਤੇ ਹੁਣ ਇਹ ਆ ਨਾ ਵੀ ਦੱਸਣਗੇ ਉੱਥੇ ਆਣ ਕੇ ਤੇ ਜੋ ਵੀ ਹੋਏਗਾ, ਜੇ ਚੌਂਕੀਦਾਰ ਦਾ ਤੇ ਚੌਂਕੀਦਾਰ ਵੀ ਲਾਇਆ ਜਾਏਗਾ।
ਭਾਜੀ, 2-3 ਮਹੀਨਿਆਂ ਤੋਂ ਮੰਗ ਕਰ ਰਹੇ ਆ ਚੌਕੀਦਾਰ ਦੀ, ਚੌਕੀਦਾਰ ਨਹੀਂ ਰੱਖਿਆ ਜਾ ਰਿਹਾ। ਹੁਣ ਜਿਹੜਾ ਵਾ ਸਾਡੇ ਡਰਾਈਵਰ ਕੰਡਕਟਰ ਦਾ ਤੇਲ ਚੋਰੀ ਹੋਇਆ, ਇਹ ਇਹਨਾਂ ਦੇ ਖਾਤੇ 'ਚ ਪੈ ਰਿਹਾ ਸੀ, ਤਾਂ ਕਰਕੇ ਮਜਬੂਰਨ ਤੌਰ ਤੇ ਸਾਡੇ ਡਰਾਈਵਰ ਕੰਡਕਟਰ ਨੇ ਰਸਤਾ ਜਿਹੜਾ ਬੰਦ ਕੀਤਾ। ਆਪਾਂ ਅੱਡੇ ਵਾਲੇ ਉਹਨਾਂ ਦਾ ਸਾਥ ਦੇਣਾ ਪਿਆ ਸਾਨੂੰ। ਹੁਣ ਐਮਐਲਏ ਸਾਹਿਬ ਨਾਲ ਗੱਲ ਹੋਈ ਆ, ਐਮਐਲਏ ਸਾਹਿਬ ਦੇ ਕਹਿਣ ਦੇ ਉੱਤੇ ਆਪਾਂ ਜਿਹੜਾ ਵਾ ਰਸਤਾ ਖੋਲ੍ਹਿਆ ਵਾ।
ਚੌਂਕੀਦਾਰ ਰੱਖਿਆ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਜੀ, ਰੱਖਾਂਗੇ ਜ਼ਰੂਰ, ਠੀਕ ਹੈ। ਸੁਪਰਡੈਂਟ ਬੱਸ ਸਟੈਂਡ ਦੇ ਉੱਤੇ ਇੱਥੇ ਲਾਇਆ ਵਾ, ਉਹ ਇਸ ਵਕਤ ਡਿਊਟੀ ਤੇ ਹਾਜ਼ਰ ਨਹੀਂ ਤੇ ਮੈਂ ਉੱਥੋਂ ਦਫ਼ਤਰੋਂ ਆ ਗਿਆ ਵਾਂ ਫੋਨ ਦੇ ਉੱਤੇ, ਤੇ ਆਪਾਂ ਅਰੇਂਜਮੈਂਟ ਕਰਾਂਗੇ, ਜੋ ਵੀ ਕਰਨਾ ਉਹਨਾਂ ਨੂੰ ਕਰਾਂਗੇ, ਸਾਹਿਬ ਨੂੰ ਦੱਸਾਂਗੇ, ਉਹਨਾਂ ਦੇ ਨਾਲ ਤੇ ਲਿਆਵਾਂਗੇ ਤੇ ਲਾਵਾਂਗੇ ਜੋ ਵੀ ਕਮੀਆਂ ਪੇਸ਼ੀਆਂ।
ਇੱਕ ਆਪਣਾ ਨਾਮ ਤੇ ਡੈਜੀਕੇਸ਼ਨ ਦੱਸ ਦਿਓ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਆ ਤੇ ਸੁਪਰਡੈਂਟ ਗ੍ਰੇਡ 2 ਕਾਰਪੋਰੇਸ਼ਨ।
ਹਾਂਜੀ, ਸਵੇਰੇ ਸਵੇਰੇ ਨਾ ਬੱਸ ਸਟੈਂਡ ਬੰਦ ਕੀਤਾ ਗਿਆ ਸੀ ਕੁਝ ਪ੍ਰਾਈਵੇਟ ਬੱਸਾਂ ਵੱਲੋਂ, ਤੇ ਕੀ ਮਾਮਲਾ ਜੀ ਸਰ?
ਹਾਂਜੀ, ਮੈਂ ਸਬ ਇੰਸਪੈਕਟਰ ਜਗਤਾਰ ਸਿੰਘ, ਇੰਚਾਰਜ ਚੌਕੀ ਸਾਹਿਬ, ਬੱਸ ਸਟੈਂਡ ਬਟਾਲਾ। ਸਾਡੇ ਕੋਈ ਨਿੱਜੀ ਕੰਪਨੀ ਦੀਆਂ ਬੱਸਾਂ ਦਾ ਕਾਰਪੋਰੇਸ਼ਨ ਵਾਲਿਆਂ ਦੇ ਨਾਲ ਇਸ ਗੱਲ ਤੋਂ ਚੱਲ ਰਿਹਾ ਸੀ 2 ਦਿਨ ਤੋਂ ਵੀ ਸਾਡੀਆਂ ਰਾਤ ਬੱਸਾਂ ਦੇ ਨਾਲ ਕੋਈ ਛੇੜਛਾੜ ਕਰ ਰਿਹਾ ਹੈ, ਸ਼ਾਇਦ ਡੀਜ਼ਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਤੁਸੀਂ ਜੇ ਪਰਚੀ ਕੱਟਦੇ ਹੋ ਤਾਂ ਸਾਨੂੰ ਚੌਂਕੀਦਾਰ ਵੀ ਦਿਓ, ਸਾਡੀ ਰਾਤ ਦੀ ਨਿਗਰਾਨੀ ਜਿਹੜੀ ਗੱਡੀਆਂ ਦੀ ਚੌਂਕੀਦਾਰ ਲੱਗੇ। ਉਹ ਇਸ ਤਰ੍ਹਾਂ ਦਾ ਲੈ ਕੇ ਇਹਨਾਂ ਦਾ ਕੋਈ ਸਵੇਰੇ ਤਕਰਾਰ ਸੀਗਾ, ਫਿਰ ਸਾਡੇ ਕੋਲ ਆਏ, ਇਹਨਾਂ ਕੰਪਲੇਂਟ ਦਰਜ ਕਰਵਾਈ ਹੈ ਔਰ ਦੋਨਾਂ ਨੂੰ ਟਾਈਮ ਦਿੱਤਾ ਹੋਇਆ, ਬੈਠ ਕੇ ਆਪਾਂ ਇਹਦਾ ਹੱਲ ਕਰ ਲਾਂਗੇ।
ਇੱਕ ਚੀਜ਼ ਉਹਨਾਂ ਵੱਲੋਂ ਹੋਰ ਕਿਹਾ ਗਿਆ ਵਾ ਕਿ ਹਾਂ, ਬੱਸ ਸਟੈਂਡ ਦੇ ਵਿੱਚ ਪੁਲਿਸ ਚੌਂਕੀ ਵੀ ਹੈਗੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਬੱਸਾਂ ਦਾ ਤੇਲ ਨਿਕਲ ਜਾ ਰਿਹਾ ਵਾ।
ਦੇਖੀਏ ਜੀ, ਹੁਣ ਸਾਰੇ ਡਿਸਟ੍ਰਿਕਟ ਦੀਆਂ ਜਾਂ ਬੱਸਾਂ ਨਿੱਜੀ ਕੰਪਨੀ ਵੀ ਇੱਥੇ ਸਾਰੇ ਖੜ੍ਹਦੀਆਂ ਨੇ। ਇਹ ਤਾਂ ਥੋੜ੍ਹੀ ਨਗਰ ਨਿਗਮ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਰਾਤ ਜਿਹੜਾ ਪ੍ਰਾਈਵੇਟ ਚੌਕੀਦਾਰ ਲਾਵੇ, ਜੇ ਕੋਈ ਛੇੜਛਾੜ ਕਰਦਾ ਜਾਂ ਕੋਈ ਥਰਡ ਪਰਸਨ ਨਜ਼ਰ ਆਉਂਦਾ ਬਾਹਰੋਂ ਤੇ ਸਾਡੇ ਨਾਲ ਤਾਲਮੇਲ ਕਰੇ। ਹੁਣ ਕੱਲੀ ਕੱਲੀ ਗੱਡੀ ਦੀ ਨਿਗਰਾਨੀ ਕਰਨੀ ਜਾਂ ਇਸ ਤਰ੍ਹਾਂ ਦਾ ਜਿਹੜਾ ਪੁਲਿਸ ਦੇ ਵਾਸਤੇ ਇੰਨੀ ਸਟਰੈਂਥ ਨਹੀਂ ਹੈ ਸਾਡੇ ਕੋਲ। ਪ੍ਰਾਈਵੇਟ ਜਿਹੜਾ ਚੌਂਕੀਦਾਰ ਹੈ ਨਾਈਟ ਦਾ, ਉਹ ਲੱਗਣਾ ਜ਼ਰੂਰੀ ਆ। ਉਹ ਨਗਰ ਨਿਗਮ ਦੇ ਨਾਲ ਅਸੀਂ ਤਾਲਮੇਲ ਕਰਦੇ ਹਾਂ ਔਰ ਸਿਫਾਰਸ਼ ਕਰਦੇ ਹਾਂ।